ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਅੱਜ ਕੌਮੀ ਇਨਸਾਫ ਮੋਰਚਾ ਬੰਦੀ ਸਿੰਘ ਵਾਲੇ ਮੋਰਚੇ ਤੋਂ ਅੱਜ ਆਪਾਂ ਲਾਈਵ ਹੋਏ ਆ ਸਾਰੇ। ਸਾਰਿਆਂ ਨੂੰ ਪਤਾ ਕਿ ਪੰਦਰਵਾੜਾ ਦਿਹਾੜਾ ਚੱਲਦਾ ਪਿਆ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ,
ਵਾਹ।
ਜਿਨ੍ਹਾਂ ਨੇ ਜਦੋਂ ਅਨੰਦਪੁਰ ਸਾਹਿਬ ਦੀ ਅਨੰਦਪੁਰ ਸਾਹਿਬ ਦੀ ਪੁਰੀ ਛੱਡੀ, ਨੰਦਾ ਦੀ ਪੁਰੀ, ਸਾਰਿਆਂ ਨੂੰ ਪਤਾ ਕਿ ਉਹ ਜਿਹੜੇ ਹਾਲਾਤ ਸੀ, ਉਹ ਸਮਾਂ ਸੀ ਜੰਗ ਯੁੱਧਾਂ ਦਾ, ਕਿਵੇਂ ਪਰਿਵਾਰ ਦਾ ਵਿਛੋੜਾ ਹੋਇਆ ਸਰਸਾ ਤੇ ਭੱਠਾ ਸਾਹਿਬ ਦੀ ਲੜਾਈ, ਜਿਵੇਂ ਜੰਗ ਹੁੰਦਾ ਆ, ਉਸ ਤਰ੍ਹਾਂ ਸਾਹਿਬਜ਼ਾਦਾ ਬਾਬਾ ਜੀ ਜੁਝਾਰ ਸਿੰਘ ਦਾ ਸ਼ਹੀਦੀ ਸਥਾਨ ਪਿੰਡ ਚੌਂਤਾ ਕਲਾਂ 'ਚ ਉਹੀ ਸ਼ਹੀਦੀ ਜੋੜ ਮੇਲਾ ਵੀਹ ਇੱਕੀ ਬਾਈ ਨੂੰ ਜਿਹੜਾ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਬਾਕੀ ਜਿੰਨੇ ਵੀ ਚਮਕੌਰ ਗੜ੍ਹੀ ਦੇ ਸ਼ਹੀਦ ਸਿੰਘ, ਸਾਰੀ ਸੰਗਤ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਸ਼ਹੀਦੀ ਜੋੜ ਮੇਲਾ ਚਮਕੌਰ ਦੀ ਗੜ੍ਹੀ ਦੇ ਵਿੱਚ ਚਮਕੌਰ ਸਾਹਿਬ ਮਨਾਈਏ। ਸਾਰੇ ਸਾਰੇ ਵੱਧ ਚੜ੍ਹ ਕੇ ਸ਼ਹੀਦੀ ਜੋੜ ਮੇਲੇ ਤੇ ਸਾਰੇ ਆਪਾਂ ਪਹੁੰਚੀਏ ਤੇ ਜਿੰਨੇ ਵੀ ਸ਼ਹੀਦ ਚਮਕੌਰ ਗੜ੍ਹੀ ਦੇ ਸਾਰੇ ਉਹਨਾਂ ਨੂੰ ਆਪਾਂ ਨਮਸਕਾਰ ਕਰੀਏ, ਸਜਦਾ ਕਰੀਏ, ਕਿਉਂਕਿ ਏਡੀ ਵੱਡੀ ਕੁਰਬਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣਾ ਪੂਰਾ ਹੀ ਸਰਬੰਸ ਕੌਮ ਦੇ ਲੇਖੇ ਲਾਤਾ, ਕੌਮ ਲਈ ਕੁਰਬਾਨ ਕਰਤਾ। ਤੇ ਅੱਜ ਸਾਡੇ ਬੱਚਿਆਂ ਨੂੰ ਬੜਾ ਸਮਝਣ ਦੀ ਲੋੜ ਏ, ਗੁਰਸਿੱਖੀ ਦੇ ਨਾਲ ਜੁੜੀਏ, ਬਾਣੀ ਬਾਣੀ ਦੇ ਧਾਰਨ ਹੋਈਏ, ਕਿਉਂਕਿ ਉਹ ਸੱਤ ਸਾਲ ਦੇ ਬੱਚੇ, ਨੌ ਸਾਲ ਦੇ ਬੱਚੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਸ਼ਹੀਦੀਆਂ ਪ੍ਰਾਪਤ ਕਰ ਲਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਤੁਸੀਂ ਸ਼ਹੀਦੀ ਵੇਖ ਲਓ, ਉਹਦੇ ਬੱਚੇ ਦੀ ਚਾਰ ਸਾਲ ਦੇ ਦੀ ਸ਼ਹੀਦੀ ਵੇਖ ਲਓ। ਇਸ ਕਰਕੇ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਸਾਰੇ ਸ਼ਹੀਦੀ ਜੋੜ ਮੇਲੇ ਤੇ ਪਹੁੰਚੀਏ। ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਸ਼ਹੀਦੀ, ਬਾਕੀ ਜਿੰਨੇ ਵੀ ਚਮਕੌਰ ਗੜ੍ਹੀ ਦੇ ਸ਼ਹੀਦ ਹੋਏ ਆ, ਸਾਰੇ ਆਪਾਂ ਚੜ੍ਹਦੀ ਕਲਾ 'ਚ ਉੱਥੇ ਪਹੁੰਚੀਏ ਤੇ ਸ਼ਹੀਦੀ ਜੋੜ ਮੇਲਾ ਮਨਾਈਏ। ਸਮੁੱਚੀ ਸੰਗਤ ਨੂੰ ਬੇਨਤੀ ਆ ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਆਪਣੀ ਪੰਜਾਬ ਦੀ ਵੀ ਗੱਲ ਕਰਨੀ ਆ। ਸਾਰੇ ਪੰਜਾਬ ਨੂੰ ਇਹੀ ਬੇਨਤੀ ਵੀ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰੀਏ ਤੇ ਸਾਰੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹੀਏ। ਪੰਜਾਬ ਦੇ ਹਾਲਾਤ ਸਾਰੇ ਆਪਾਂ ਵੇਖ ਸਕਦੇ ਹਾਂ, ਕਿਉਂਕਿ ਜੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੋਚ ਦੇ ਨਾਲ ਚੱਲਣਾ ਹੈ ਤੇ ਸਾਨੂੰ ਖਾਲਸਾ ਰਾਜ ਦੀ ਗੱਲ ਕਰਨੀ ਪਏਗੀ, ਕਿਉਂਕਿ ਇੱਕ ਉਹ ਖਾਲਸਾ ਰਾਜ ਸੀਗਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ, ਤੇ ਕਹਿੰਦੇ ਕੁੱਤੇ ਦੇ ਗਲ 'ਚ ਵੀ ਕੈਂਠਾ ਬੰਨ੍ਹ ਦਿੰਦੇ ਸੀ, ਕੋਈ ਚੋਰੀ ਨਹੀਂ ਸੀ ਕਰ ਸਕਦਾ। ਤੇ ਅੱਜ ਵੀ ਆਪਾਂ ਰਾਜ ਵੇਖਦੇ, ਸਾਡੇ ਪੰਜਾਬ ਦਾ ਰਾਜ, ਤੇ ਸਾਰੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਪੰਜਾਬ ਦੀ ਖੁਸ਼ੀ ਦੀ ਗੱਲ ਕਰੀਏ ਤੇ ਬਾਕੀ ਜਿੰਨੇ ਵੀ ਨੌਜਵਾਨ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੀਏ, ਆਪਾਂ ਮਾੜੇ ਕੰਮਾਂ ਤੋਂ ਬਚੀਏ, ਲੜਾਈ ਝਗੜੇ ਤੋਂ। ਜਿਵੇਂ ਆਪਾਂ ਪੰਜਾਬ ਦੇ ਹਾਲਾਤ ਸਾਰੇ ਵੇਖ ਸਕਦੇ ਆ, ਜਿਵੇਂ ਆ ਸੋਹਾਣਾ ਸਾਹਿਬ ਦੀ ਘਟਨਾ ਤੁਹਾਨੂੰ ਪਤਾ ਹੀ ਹੈ, ਨੌਜਵਾਨ ਮਾਰਿਆ ਹੈ ਬਲਾਚੌਰ ਤੋਂ ਰਾਣਾ। ਇੱਕ ਅੰਮ੍ਰਿਤਸਰ ਘਟਨਾ ਹੋਈ ਜਿਹੜਾ ਬੱਸ ਤੇ ਉੱਥੇ ਗੋਲੀ ਚੱਲੀ, ਕੋਈ ਇੱਥੇ ਮਾਰਿਆ ਕੋਈ। ਹੁਸ਼ਿਆਰਪੁਰ ਘਟਨਾ ਹੋਈ ਹੈ। ਪੰਜਾਬ ਦੇ ਵਿੱਚ ਇਹ ਜਿਹੜਾ ਦੌਰ ਹੈ ਘਟਨਾ ਦਾ ਬੜਾ ਵੱਡਾ ਚੱਲਦਾ ਪਿਆ, ਥਾਂ ਥਾਂ ਤੇ ਗੈਂਗਸਟਰਵਾਦ ਜਾਂ ਸ਼ੂਟਰ ਕਹਿ ਕੇ। ਧਿਆਨ ਦੇਣ ਦੀ ਲੋੜ ਇਹਨਾਂ ਚੀਜ਼ਾਂ ਦੇ ਉੱਤੇ, ਕਿਉਂਕਿ ਜਿਹੜਾ ਪੰਜਾਬ ਹੈ ਬੜੀ ਵੱਡੀ ਗੱਲ ਹੈ, ਖਾਲਸਾ ਰਾਜ ਰਿਹਾ ਇੱਥੇ ਪੰਜਾਬ 'ਚ, ਤੇ ਕਦੀ ਜਿਹੜਾ ਪੰਜਾਬ ਦਾ ਕੋਈ ਰਾਜਾ ਬਣਿਆ ਤੇ ਐਡੇ ਵੱਡੇ ਰਾਜੇ ਪੰਜਾਬ ਦੇ, ਪੱਤਾ ਨਹੀਂ ਸੀ ਝੂਲਦਾ ਪੰਜਾਬ ਦੇ ਰਾਜੇ ਤੋਂ। ਤੇ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਰਾਜੇ ਜੇ, ਪੰਜਾਬ ਦੇ ਸੀਐਮ ਏ, ਜੇ ਤੁਹਾਡੇ ਹੁੰਦਿਆਂ ਪੰਜਾਬ ਦੇ ਨੌਜਵਾਨਾਂ ਨੂੰ ਕਦੀ ਕੋਈ ਗੋਲੀ ਮਾਰ ਕੇ ਲੰਘ ਗਿਆ, ਕਦੀ ਕੁਛ ਕਰਕੇ ਲੰਘ ਗਿਆ, ਤੇ ਪੰਜਾਬ ਦਾ ਰਾਜਾ ਉਹ ਬਣ ਸਕਦਾ ਜਿਹੜਾ ਪੰਜਾਬ ਨੂੰ ਸਾਂਭੇ, ਪੰਜਾਬ ਦੀ ਗੱਲ ਕਰੇ, ਪੰਜਾਬ ਦੀ ਗੱਲ ਬੋਲੀ ਦੀ ਗੱਲ ਕਰੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰੇ। ਤੇ ਅਸੀਂ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣਾ ਧਿਆਨ ਰੱਖਿਆ ਕਰੋ, ਜਦੋਂ ਤੁਹਾਨੂੰ ਕਿਸੇ ਨੂੰ ਥ੍ਰੈਟ ਆ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਜਾਇਆ ਕਰੋ, ਐਵੇਂ ਨਾ ਫੁਕਰੀ 'ਚ ਆ ਕੇ ਕਿਸੇ ਦੇ ਨਾਲ ਪੰਗਾ ਲਿਆ ਕਰੋ। ਪੰਗਾ ਤੁਸੀਂ ਲੈ ਲੈਂਦੇ, ਤੁਹਾਡੇ ਨਾਲ ਚਾਰ ਬੰਦੇ ਨਹੀਂ ਹੁੰਦੇ ਫਿਰ। ਇਸ ਕਰਕੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਗੱਲ ਕਰੀਏ ਤੇ ਆ ਜਿੰਨੇ ਗੈਂਗਸਟਰ ਇਹ ਵੀ ਆਪਣਾ ਧਿਆਨ ਦੇਣ, ਤੁਸੀਂ ਪੰਜਾਬ ਦੇ ਵਿੱਚ ਗਲਤ ਕੰਮ ਨਾ ਕਰੋ, ਆਪਣੇ ਆਪ ਨੂੰ ਨੱਥ ਪਾਓ। ਕਿਉਂਕਿ ਜਦੋਂ ਆਪਾਂ ਹਰ ਕਿਸੇ ਦਾ ਨੁਕਸਾਨ ਕਰਦੇ ਆ, ਕਿਸੇ ਦਾ ਨੌਜਵਾਨ ਪੁੱਤ ਮਾਰ ਦਿੰਦੇ ਆ, ਕਿਸੇ ਦਾ ਬੱਚਾ ਮਾਰ ਦਿੰਦੇ ਆ, ਕਿਸੇ ਮਾਂ ਦਾ ਪੁੱਤ ਵੀ ਹੁੰਦਾ ਹੈ, ਕਿਸੇ ਭੈਣ ਦਾ ਭਰਾ ਹੁੰਦਾ ਹੈ, ਕਿਸੇ ਪਤਨੀ ਦਾ ਸੁਹਾਗ ਹੁੰਦਾ, ਨਿੱਕੇ ਨਿੱਕੇ ਬੱਚੇ ਹੁੰਦੇ, ਤੁਸੀਂ ਗੋਲੀਆਂ ਮਾਰ ਕੇ ਲੰਘ ਜਾਂਦੇ ਜੇ। ਜੇ ਇਹੀ ਘਟਨਾ ਤੁਹਾਡੇ ਪਰਿਵਾਰ ਤੇ ਬੀਤੇ ਤੇ ਫਿਰ ਤੁਸੀਂ ਕੀ ਕਰੋਗੇ? ਤੁਸੀਂ ਹਰ ਬੰਦੇ ਤੇ ਗੋਲੀਆਂ ਮਾਰ ਕੇ ਲੰਘ ਜਾਂਦੇ ਨਵੇਂ ਨਵੇਂ ਮੁੰਡੇ, ਤੇ ਤੁਸੀਂ ਇਹ ਧਿਆਨ ਦਿਆ ਕਰੋ ਵੀ ਤੁਹਾਡੇ ਵੀ ਪਰਿਵਾਰ ਹੈ ਅੱਗੋਂ, ਤੁਹਾਡੇ ਵੀ ਬੱਚੇ ਆ, ਤੁਹਾਡੀਆਂ ਵੀ ਭੈਣਾਂ ਆ, ਤੁਹਾਡੇ ਵੀ ਪਿਓ ਆ। ਤੇ ਜੇ ਆਉਣ ਵਾਲੇ ਟਾਈਮ ਤੇ ਤੁਹਾਡਾ ਕਿਸੇ ਚੰਗੇ ਬੰਦੇ ਦੇ ਨਾਲ ਪੰਗਾ ਪੈ ਗਿਆ, ਕਿਸੇ ਸੂਰਮੇ ਬੰਦੇ ਦੇ ਨਾਲ ਪੰਗਾ ਪੈ ਗਿਆ, ਜਦੋਂ ਤੁਸੀਂ ਉੱਤੇ ਗੋਲੀ ਚਲਾਓਗੇ, ਜੇ ਅਗਲਾ ਤੁਹਾਡੇ ਪਰਿਵਾਰ ਤੱਕ ਪਹੁੰਚ ਗਿਆ ਫਿਰ ਤੁਸੀਂ ਕੀ ਕਰੋਗੇ? ਸਾਰੇ ਬੰਦੇ ਸਰਕਾਰਾਂ ਤੱਕ ਸੀਮਿਤ ਨਹੀਂ ਹੁੰਦੇ ਹੈਗੇ, ਬੜੇ ਬੜੇ ਯੋਧੇ ਬੈਠੇ ਪੰਜਾਬ 'ਚ। ਉਹ ਪੰਜਾਬ ਹੈ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਂ ਤੇ ਵਸਦਾ ਸਾਰਾ ਪੰਜਾਬ। ਭਾਰਤ ਦੇਸ਼ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰਿਵਾਰ ਵਾਰਿਆ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕਰਕੇ ਇਹ ਪੰਜਾਬ ਵਸਿਆ ਭਾਰਤ ਦੇਸ਼। ਇਸ ਕਰਕੇ ਜਿੰਨੇ ਗੈਂਗਸਟਰ ਸ਼ੂਟਰ ਵੀ ਧਿਆਨ ਦੇਣ ਨਾ, ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰੋ।
ਨੌਜਵਾਨਾਂ ਨੂੰ ਵੀ ਬੇਨਤੀ, ਜੇ ਤੁਸੀਂ ਕਿਸੇ ਦੇ ਨਾਲ ਪੰਗਾ ਲੈਂਦੇ, ਤਕੜੇ ਰਿਹਾ ਕਰੋ, ਆਪਣੇ ਆਪ ਨੂੰ ਸੰਭਾਲਿਆ ਕਰੋ, ਆਪਣਾ ਪਹਿਰਾ ਦਿਆ ਕਰੋ। ਸਰਕਾਰ ਨੂੰ ਵੀ ਇਹੀ ਬੇਨਤੀ ਆ, ਸੀਐਮ ਸਾਹਿਬ, ਤੂੰ ਪੰਜਾਬ ਦਾ ਸੀਐਮ ਹੈ, ਪੰਜਾਬ ਦਾ ਰਾਜਾ ਹੈ। ਉਹ ਵੀ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ 'ਚ ਪੱਤਾ ਨਹੀਂ ਸੀ ਹਿਲਦਾ। ਚਾਲੀ ਪੰਜਾਹ ਸਾਲ ਦੇ ਰਾਜ 'ਚ ਕਿਸੇ ਕੁੜੀ ਦਾ ਇੱਕ ਦਾ ਰੇਪ ਨਹੀਂ ਸੀ ਹੋਇਆ, ਤੇ ਅੱਜ ਦੇ ਪੰਜਾਬ ਦੇ ਕੀ ਹਾਲਾਤ ਬਣੇ ਹੋਏ ਆ। ਦੇਖੋ, ਆਪਾਂ ਤੀਜੇ ਕੁ ਦਿਨ ਇੱਕ ਸ਼ੋਸ਼ਾ ਛੱਡ ਦੇਣੇ ਆ ਵੀ ਸੱਤ ਹਜ਼ਾਰ ਲਾਇਸੈਂਸ ਕੈਂਸਲ ਕਰ ਦਿਓ ਪੰਜਾਬ ਦਾ, ਪਹਿਲੋਂ ਵੀ ਕੈਂਸਲ ਕੀਤੇ ਆ। ਆਪਾਂ ਲਾਇਸੈਂਸਾਂ ਵੱਲ ਨੂੰ ਨਾ ਭੱਜੋ, ਤੇ ਜਿਹੜੇ ਆ ਨਜਾਇਜ਼ ਹਥਿਆਰ ਲਈ ਫਿਰਦੇ ਘਰ ਘਰ 'ਚ, ਨੌਜਵਾਨਾਂ ਦੇ ਘਰਾਂ 'ਚ ਜਾ ਕੇ, ਲਾਇਸੈਂਸੀ ਹਥਿਆਰ ਤੇ ਤੁਸੀਂ ਜਦੋਂ ਮਰਜ਼ੀ ਜਮ੍ਹਾਂ ਕਰ ਲਿਓ, ਪਰ ਜਿਹੜੇ ਬਾਹਰੋਂ ਹਥਿਆਰ ਆ ਰਹੇ, ਯੂਪੀ ਚੋਂ ਆ ਰਹੇ ਜਾਂ ਕਿੱਥੋਂ ਆ ਰਹੇ ਆ, ਪਹਿਲਾਂ ਇਹਨਾਂ ਤੇ ਆਪਾਂ ਨੱਥ ਪਾਉਣ ਦੀ ਜ਼ਰੂਰੀ ਲੋੜ ਹੈ ਆਪਾਂ ਨੂੰ। ਪੰਜਾਬ ਦੇ ਵਿੱਚ ਲੋਕ ਕੁਰਲਾ ਰਹੇ ਨੇ, ਪੰਜਾਬ ਦੇ ਵਿੱਚ ਜਿਨ੍ਹਾਂ ਦੇ ਬੱਚੇ ਮਰ ਰਹੇ, ਦੁੱਖ ਕਿਹੜੇ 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 ਪਰਿਵਾਰ ਰੋ ਰਹੇ ਆ, ਤੇ ਇਹ ਚੀਜ਼ ਨੂੰ ਆਪਾਂ ਨੂੰ ਨੱਥ ਪਾਉਣੀ ਪਏਗੀ, ਸਰਕਾਰ ਵੀ ਧਿਆਨ ਦੇਵੇ ਤੇ ਜਿਹੜੇ ਆ ਗੈਂਗਸਟਰ ਇਹ ਵੀ ਧਿਆਨ ਦੇਣ।